ਜੀ, ਉਹਨਾਂ ਦੇ ਨਾਲ ਪਹੁੰਚੇ ਨੇ ਸਾਡੇ ਸ਼੍ਰੀ ਦਿਨੇਸ਼ ਢੱਲ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਬਲਵਿੰਦਰ ਬੁੱਗਾ ਜੀ, ਬਲਵਿੰਦਰ ਬੰਗਾ ਜੀ, ਲੰਬੜਦਾਰ ਜੀ, ਸਾਡੇ ਬਲ ਸਾਹਿਬ, ਸੋ ਸਾਡੇ ਕੁਲਵਿੰਦਰ ਬੈਂਸ ਜੀ, ਸਾਰੇ ਮੇਰੇ ਭਰਾ, ਇਹਨਾਂ ਨਾਲ ਮੇਰਾ ਬੜਾ ਪੁਰਾਣਾ ਪਿਆਰ ਆ। ਤੇ 22 LIVE NEWS ਤੋਂ ਸਾਡੇ ਵੀਰ ਸੱਲਣ ਸਾਹਿਬ ਲਾਈਵ ਕਰ ਰਹੇ ਨੇ, ਉਹਨਾਂ ਨਾਲ ਵੀ ਸਾਡਾ ਬਹੁਤ ਪਿਆਰ ਆ। ਸੋ ਮੈਨੂੰ ਲੱਗਦਾ ਕਿ ਟੀਨੂੰ ਸਾਹਿਬ ਤਾਂ ਅੱਜ ਸ਼ਾਇਦ ਪਹਿਲੀ ਵਾਰੀ ਸਾਡੇ ਨਗਰ ਵਿੱਚ ਆਏ ਨੇ, ਪਰ ਪ੍ਰਧਾਨ ਬਲਵਿੰਦਰ ਬੁੱਗਾ ਜੀ ਤਾਂ ਜਦੋਂ ਵੀ ਸਾਨੂੰ ਕੋਈ ਮੁਸ਼ਕਲ ਹੁੰਦੀ ਆ ਜਾਂ ਕਿਸੇ ਅਸੀਂ ਦੁਵਿਧਾ ਵਿੱਚ ਫਸਦੇ ਆ ਜਾਂ ਖੁਸ਼ੀ ਗਮੀ ਜਦੋਂ ਵੀ ਹੁੰਦੀ ਆ ਤੇ ਪ੍ਰਧਾਨ ਸਾਹਿਬ ਸਾਡੇ ਨਾਲ ਹੁੰਦੇ ਆ। ਸੋ ਥੋੜ੍ਹੇ ਦਿਨਾਂ ਤੋਂ ਪਿਛਲੇ ਦਿਨੀਂ ਪ੍ਰਧਾਨ ਸਾਹਿਬ ਨੇ ਪਾਰਟੀ ਜੁਆਇਨ ਕੀਤੀ ਆ, ਕਿਉਂਕਿ ਹਾਲਾਤਾਂ ਨੂੰ ਦੇਖਦੇ ਹੋਏ, ਜਿੱਦਾਂ ਕਿ ਸਾਡੇ ਪਹਿਲਾਂ ਹੀ ਵੱਡੇ ਭਾਈ ਸਾਹਿਬ ਬੋਲ ਕੇ ਗਏ, ਉਹਨੇ ਦੱਸਿਆ ਆ ਕਿ ਜਿਹੜੀ ਬੀਜੇਪੀ ਪਾਰਟੀ ਆ, ਉਹ ਆਏ ਦਿਨ ਹੀ ਇਹ ਗਿੱਦੜ ਧਮਕੀਆਂ ਜਿਹੜੀ ਦਿੰਦੀ ਆ ਵੀ ਅਸੀਂ ਸੰਵਿਧਾਨ ਬਦਲ ਦਿਆਂਗੇ, ਜੇਕਰ ਅਸੀਂ 400 ਤੋਂ ਪਾਰ ਸੀਟਾਂ ਲਈਆਂ ਤਾਂ ਸਭ ਤੋਂ ਪਹਿਲਾਂ ਸੰਵਿਧਾਨ ਬਦਲਾਂਗੇ, SC ST act ਖਤਮ ਕਰਾਂਗੇ, ਰਿਜ਼ਰਵੇਸ਼ਨ ਖਤਮ ਕਰਾਂਗੇ। ਸੋ ਉਹਨਾਂ ਦੀ ਇਹਨਾਂ ਗਿੱਦੜ ਧਮਕੀਆਂ ਦਾ ਜਿਹੜਾ ਮੂੰਹ ਤੋੜ ਜਵਾਬ ਦੇਣ ਦੇ ਲਈ ਸਾਡੇ ਅੰਬੇਡਕਰ ਸੈਨਾ ਦੇ ਸਾਡੇ ਪ੍ਰਧਾਨ ਬਲਵਿੰਦਰ ਬੁੱਗਾ ਜੀ ਨੇ ਇਹ ਪਾਰਟੀ ਜੁਆਇਨ ਕੀਤੀ ਤੇ ਅਸੀਂ ਇਹਨਾਂ ਤੋਂ ਇਹ ਉਮੀਦਾਂ ਲੈ ਕੇ ਆਏ ਆ ਕਿ ਜਿਹੜਾ ਸਾਡਾ ਸਮਾਜ ਸਾਡੀ ਪਹਿਲ ਆ, ਕਿਉਂਕਿ ਅਸੀਂ ਸਾਰੇ ਆਪਣਾ ਸਮਾਜ ਹੀ ਖੜ੍ਹਾ ਆ ਤੇ ਪ੍ਰਧਾਨ ਸਾਹਿਬ ਹੋਣੀ ਬੜੇ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਵੀ ਕਰ ਰਹੇ ਨੇ। ਸੋ ਇਹਨਾਂ ਨਾਲ ਜਿੱਦਣ ਪਾਰਟੀ ਜੁਆਇਨ ਹੋਣੀ ਸੀ, ਸਾਡੇ ਨਾਲ ਸਾਰੇ ਸਾਥੀਆਂ ਦੇ ਨਾਲ ਇਹਨਾਂ ਨੇ ਸਲਾਹ ਕੀਤੀ, ਸਾਰਿਆਂ ਦੀ ਸਲਾਹ ਦੇ ਨਾਲ ਇਹਨੇ ਜੁਆਇਨ ਕੀਤਾ ਤੇ ਅਸੀਂ ਮੁੱਦੇ ਰੱਖੇ ਕਿ ਟੀਨੂੰ ਸਾਹਿਬ ਉਹਨਾਂ ਨੂੰ ਪਤਾ ਹੀ ਹੈ ਕਿ ਇਹਨਾਂ ਦੇ ਹਲਕੇ ਦੇ ਵਿੱਚ ਹੀ ਏਅਰਪੋਰਟ ਆ, ਜਿਹਦਾ ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਬੜੇ ਰੋਸ ਮਾਰਚ ਕੀਤੇ ਵੱਡੇ ਕਿ ਉਹ ਜਿਹੜਾ ਏਅਰਪੋਰਟ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਰੱਖਿਆ ਜਾਵੇ। ਜੇਕਰ ਸਾਡੇ ਲਈ ਇਹ ਕੰਮ ਅਸੀਂ ਟੀਨੂੰ ਸਾਹਿਬ ਨੂੰ ਜਿਤਾ ਕੇ ਭੇਜਦੇ ਹਾਂ, ਸਾਡਾ ਇਹ ਕੰਮ ਹੁੰਦਾ ਆ, ਜਿਹੜਾ ਏਅਰਪੋਰਟ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਰੱਖਿਆ ਜਾਂਦਾ ਕਿ ਸਾਡੇ ਸਮਾਜ ਲਈ ਬਹੁਤ ਹੀ ਮਾਣ ਸਨਮਾਨ ਵਾਲੀ ਗੱਲ ਹੋਵੇਗੀ। ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਸਾਡੇ ਸਮਾਜ ਦੇ ਸਕਾਲਰਸ਼ਿਪਾਂ ਦੇ ਮੁੱਦੇ ਚੱਲਦੇ ਆ, ਲਗਾਤਾਰ ਅਸੀਂ ਧਰਨੇ ਲਾ ਲਾ ਕੇ ਆਪਣੇ ਸਮਾਜ ਨੂੰ, ਕਿਉਂਕਿ ਜਿਹੜੀਆਂ ਸਰਕਾਰਾਂ ਇਹਨਾਂ ਦੇ ਮਾੜੇ ਪ੍ਰਬੰਧ ਕਰਕੇ, ਮਾੜੇ ਪ੍ਰਬੰਧ ਕਰਕੇ ਸਾਡੇ ਜਿਹੜੇ ਬੱਚੇ, ਲੱਖਾਂ ਹੀ ਬੱਚੇ ਪੜ੍ਹਾਈ ਛੱਡ ਗਏ ਆ, ਲੱਖਾਂ ਹੀ ਬੱਚੇ ਪੜ੍ਹਾਈ ਛੱਡ ਗਏ। ਸਕਾਲਰਸ਼ਿਪ ਦੇ ਮੁੱਦੇ ਆ, ਇਹਨਾਂ ਨੂੰ ਲੈ ਕੇ ਅਸੀਂ ਕਹਿੰਦੇ ਆ ਵੀ ਸਰਕਾਰਾਂ ਜਿਹੜੀਆਂ ਆਉਣ ਵਾਲੀਆਂ, ਸਾਡੇ ਐਮਪੀ ਸਾਹਿਬ ਆ, ਇਹ ਜ਼ਰੂਰ ਇਹਨਾਂ ਗੱਲਾਂ ਦੇ ਉੱਤੇ ਧਿਆਨ ਦੇਣ, ਕਿਉਂਕਿ ਇਹਨਾਂ ਗੱਲਾਂ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਆਪਣੇ ਸਮਾਜ ਵਿੱਚ ਇਹਨਾਂ ਨੂੰ ਬੁਲਾਇਆ ਆ, ਕਿਉਂਕਿ ਜੇ ਹਰੇਕ ਸਮਾਜ ਦੀ ਆਪਣੀ ਆਪਣੀ ਜ਼ਰੂਰਤ ਹੁੰਦੀ ਆ। ਜਿਹੜੇ ਛੋਟੇ ਮੋਟੇ ਕੰਮ ਆ ਗਲੀਆਂ ਨਾਲੀਆਂ ਦੇ, ਹਰੇਕ ਸਰਕਾਰ ਕਰਦੀ ਆ। ਸੋ ਇਹ ਦੋ ਜਿਹੜੇ ਵੱਡੇ ਕੰਮ ਆ, ਇਹਨਾਂ ਵਾਸਤੇ ਪ੍ਰਧਾਨ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਕਿ ਇਹਨਾਂ ਦੇ ਉੱਪਰ ਵੀ ਜ਼ਰੂਰ ਗੌਰ ਦੇਣ। ਸੋ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਅੱਜ ਸਾਰਾ ਨਗਰ ਸਾਡਾ ਇਕੱਠਾ ਹੋਇਆ ਆ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਆਪਾਂ ਇੱਕ ਇੱਕ ਵੋਟ ਜਿਹੜੀ ਆ ਉਹ ਬਲਵਿੰਦਰ ਬੁੱਗਾ ਜੀ ਦੇ ਨਾਂ ਤੇ, ਆਪਾਂ ਦਿਨੇਸ਼ ਢੱਲ ਜੀ ਦੇ ਨਾਂ ਤੇ, ਪਵਨ ਕੁਮਾਰ ਟੀਨੂ ਜੀ ਦੇ ਜਿਹੜੀ ਹੱਕ ਵਿੱਚ ਪਾਉਣੀ ਆ, ਤੇ ਇਹਨਾਂ ਨੂੰ ਆਪਾਂ ਆਪਣੇ ਹਲਕੇ ਤੋਂ ਜਿਤਾ ਕੇ ਐਮਪੀ ਬਣਾਵਾਂਗੇ। ਸੋ ਇੰਨੀਆਂ ਗੱਲਾਂ ਕਰਦੇ ਹੋਏ ਆਪਾਂ ਰਜ਼ਾ ਲੈਂਦੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ।